Good morning to all of you. ਕਿੱਦਾਂ ਹੋ ਸਾਰੇ? ਪੜ੍ਹੀਏ? ਚਲੋ, ਅੱਜ ਆਪਾਂ ਪੜ੍ਹਦੇ ਆ ਕਿ ਸਾਡੀ ਕਲਾਸ 'ਚ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ। ਕਾਊਂਟਿੰਗ ਕਰੀਏ ਆਪਾਂ? ਚਲੋ, ਪਹਿਲਾਂ ਗਰਲਸ ਦੀ ਕਾਊਂਟਿੰਗ ਕਰਦੇ ਆ। ਬੋਲੋ।
One, two, three, four, five, six, seven.
ਕਿੰਨੀਆਂ ਗਰਲਸ ਆ ਕਲਾਸ ਵਿੱਚ? ਓਕੇ, ਹੁਣ ਬॉयਜ਼ ਦੀ ਕਾਊਂਟਿੰਗ ਕਰਦੇ ਆ। ਬੋਲੋ।
One, two, three, four, five.
ਕਿੰਨੇ ਬॉयਜ਼ ਖੜੇ ਆ?
Five.
ਹੁਣ ਦੱਸੋ ਮੈਨੂੰ, ਗਰਲਸ ਜ਼ਿਆਦਾ ਆ ਜਾਂ ਬॉयਜ਼? ਕੁੜੀਆਂ ਜ਼ਿਆਦਾ ਕਿ ਮੁੰਡੇ? ਕੁੜੀਆਂ ਜ਼ਿਆਦਾ ਆ ਨਾ?
ਹਾਂਜੀ।
ਕੁੜੀਆਂ ਹੈਗੀਆਂ ਸੱਤ ਤੇ ਬॉयਜ਼ ਕਿੰਨੇ ਆ, ਮੁੰਡੇ ਕਿੰਨੇ ਆ?
Five.
ਪੰਜ। ਠੀਕ ਹੈ, ਜ਼ਿਆਦਾ ਕੌਣ ਹੋਇਆ?
ਕੁੜੀਆਂ।
ਹਾਂ, ਕੁੜੀਆਂ ਲਈ ਕਲੈਪਿੰਗ ਕਰ ਦਿਓ ਇੱਕ ਵਾਰੀ। Very good. ਇਹ ਹੈਗੀ ਕਾਊਂਟਿੰਗ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਲਿਕੁਇਡ ਚੀਜ਼ 'ਚ। ਦੇਖੋ, ਦੋ ਬੋਤਲਾਂ ਸੇਮ ਆ?
ਹਾਂਜੀ ਮੈਮ।
ਦੇਖੋ ਦੇਖੋ, ਸੇਮ ਆ ਬੋਟਲਸ?
ਹਾਂਜੀ ਮੈਮ।
ਇੱਕ ਵਿੱਚ ਪਾਣੀ ਦੇਖੋ ਇੱਥੇ ਤੱਕ ਆ ਤੇ ਇੱਕ ਵਿੱਚ ਹੈਗਾ ਫੁੱਲ, ਠੀਕ ਹੈ। ਇਹਨਾਂ ਵਿੱਚੋਂ ਹੁਣ ਮੈਨੂੰ ਦੱਸੋ, ਮਾਨਵੀ ਤੁਸੀਂ ਦੱਸੋ, ਆ ਜਾਓ ਬੇਟਾ ਅੱਗੇ, ਅੱਗੇ ਆ ਜਾਓ। ਇਹਨਾਂ ਚੋਂ ਜ਼ਿਆਦਾ ਪਾਣੀ ਕਿਹਦੇ ਵਿੱਚ ਆ? ਇਹਦੇ ਵਿੱਚ ਜ਼ਿਆਦਾ ਹੈ, ਦੇਖੋ ਤਾਂ ਜ਼ਿਆਦਾ ਆ ਫੁੱਲ। ਤੇ ਘੱਟ ਕਿਹਦੇ ਵਿੱਚ ਆ? ਇਸ ਬੋਤਲ 'ਚ ਘੱਟ ਹੈ ਨਾ? ਠੀਕ ਹੈ, ਇਹ ਹੈਗਾ ਘੱਟ ਪਾਣੀ ਤੇ ਇਹ ਹੈਗਾ ਜ਼ਿਆਦਾ ਪਾਣੀ, ਠੀਕ ਹੈ। ਚਲੋ, ਇੱਕ ਚੀਜ਼ ਆਪਾਂ ਹੋਰ ਦੇਖਦੇ ਹਾਂ ਹੁਣ। ਦੇਖੋ ਜੀ, ਆਪਾਂ ਇਹਦੇ ਵਿੱਚ ਰਿੰਗਸ ਗਿਣਦੇ ਆ ਕਿੰਨੀਆਂ, ਠੀਕ ਹੈ। ਇਹਦੇ ਵਿੱਚ ਕਾਊਂਟਿੰਗ ਕਰੋ ਕਿੰਨੀਆਂ ਆ। ਇੱਕ
One, two, three, four, five,
ਛੇ। ਇਹਦੇ ਵਿੱਚ ਕਿੰਨੀਆਂ ਰਿੰਗਸ ਆ?
Six.
ਹੁਣ ਇਹਦੇ ਵਿੱਚ ਕਾਊਂਟ ਕਰੋ। ਇੱਕ, ਦੋ, ਤਿੰਨ, ਚਾਰ। ਦੇਖੋ, ਸਮਝ ਲੱਗੀ?
ਹਾਂਜੀ।
ਇਹਦੇ ਵਿੱਚ ਛੇ ਰਿੰਗਸ ਆ ਤੇ ਇਹਦੇ ਵਿੱਚ ਚਾਰ ਰਿੰਗਸ ਆ, ਠੀਕ ਹੈ। ਜ਼ਿਆਦਾ ਕਿਹੜੀਆਂ ਹੋਈਆਂ? ਇਹ ਵਾਲੀਆਂ ਜ਼ਿਆਦਾ ਆ?
ਹਾਂਜੀ।
ਕਿੰਨੀਆਂ ਆ?
ਜ਼ਿਆਦਾ।
ਛੇ। ਤੇ ਇਹਦੇ ਵਿੱਚ ਕਿੰਨੀਆਂ ਆ?
ਥੋੜੀਆਂ।
ਥੋੜੀਆਂ, ਹਨਾ? ਕੌਣ ਜਿੱਤਿਆ ਫਿਰ? ਇਹ ਜਿੱਤਿਆ ਜ਼ਿਆਦਾ ਵਾਲਾ। ਇਹ ਕੌਣ ਜਿੱਤਿਆ? ਜ਼ਿਆਦਾ। ਤੇ ਇਹਨਾਂ ਵਿੱਚੋਂ ਦੇਖੋ, ਹੁਣ ਇਹਨਾਂ ਵਿੱਚੋਂ ਕਿਹੜੀ ਬੋਟਲ ਜਿੱਤੀ ਆ? ਇਹ ਵਾਲੀ, ਠੀਕ ਆ, ਕਿਉਂਕਿ ਇਹਦੇ ਵਿੱਚ ਪਾਣੀ ਜ਼ਿਆਦਾ ਆ, ਠੀਕ ਹੈ। ਸਮਝ ਲੱਗ ਗਈ ਜ਼ਿਆਦਾ ਤੇ ਘੱਟ ਬਾਰੇ?
ਹਾਂਜੀ ਮੈਮ।
ਪੱਕਾ?
ਹਾਂਜੀ ਮੈਮ।
ਕਲੈਪਿੰਗ ਕਰ ਲਓ ਇੱਕ ਵਾਰੀ ਆਪਣੇ ਲਈ। Very good.